ਹਾਂਜੀ ਪਿਆਰੇ ਵਿਦਿਆਰਥੀਓ, ਅਸੀਂ ਇਲੈਕਟਿਵ ਪੰਜਾਬੀ ਸਮੈਸਟਰ ਥਰਡ ਦਾ ਪ੍ਰਸ਼ਨ ਕਰਨ ਲੱਗੇ ਹਾਂ, ਰਾਸ ਲੀਲ੍ਹਾ ਕਹਾਣੀ ਦਾ ਵਿਸ਼ਾ। ਰਾਸ ਲੀਲ੍ਹਾ ਕਹਾਣੀ ਜਿਹੜੀ ਕਿ ਪ੍ਰਿੰਸੀਪਲ ਸੁਜਾਨ ਸਿੰਘ ਦੀ ਲਿਖੀ ਹੈ, ਇਲੈਕਟਿਵ ਪੰਜਾਬੀ ਦੇ ਸਿਲੇਬਸ ਵਿੱਚ ਲੱਗੀ ਹੋਈ ਹੈ। 20 ਅੰਕਾਂ ਦੇ ਅਨੁਸਾਰ ਤੁਸੀਂ ਪ੍ਰਸ਼ਨ ਕਰਨਾ ਹੈ। ਰਾਸ ਲੀਲ੍ਹਾ ਕਹਾਣੀ ਵਿੱਚ ਆਪ ਪ੍ਰਿੰਸੀਪਲ ਸੁਜਾਨ ਸਿੰਘ ਨੇ ਬਹੁਤ ਹੀ ਸੁੰਦਰ ਤਰੀਕੇ ਨਾਲ ਰਿਸ਼ਤਿਆਂ ਦੀ ਪਰਿਭਾਸ਼ਾ ਦਿੱਤੀ ਹੈ ਔਰ ਰਿਸ਼ਤਿਆਂ ਬਾਰੇ ਦੱਸਿਆ ਹੈ। ਪ੍ਰਿੰਸੀਪਲ ਸੁਜਾਨ ਸਿੰਘ ਸਕੂਲ ਅਧਿਆਪਕ ਰਹਿਣ ਤੋਂ ਬਾਅਦ ਪ੍ਰਿੰਸੀਪਲ ਰਹੇ। ਆਪ ਨੇ ਆਲੋਚਨਾ ਦੇ ਖੇਤਰ ਦੇ ਵਿੱਚ ਵੀ ਸਿਰਜਣਾ ਕੀਤੀ। ਕਹਾਣੀ ਸੰਗ੍ਰਹਿ ਉੱਤੇ ਆਪ ਨੂੰ ਸਾਹਿਤ ਅਕਾਦਮੀ ਪੁਰਸਕਾਰ ਵੀ ਮਿਲਿਆ। ਰਾਸ ਲੀਲ੍ਹਾ ਕਹਾਣੀ ਸੁਜਾਨ ਸਿੰਘ ਦੇ ਕਹਾਣੀ ਸੰਗ੍ਰਹਿ ਦੁੱਖ ਸੁੱਖ ਤੋਂ ਪਿੱਛੋਂ ਵਿੱਚੋਂ ਲਈ ਹੈ। ਸੁਜਾਨ ਸਿੰਘ ਭਾਵੇਂ ਪ੍ਰਗਤੀਸ਼ੀਲ ਲੇਖਕ ਦੇ ਤੌਰ ਤੇ ਜਾਣਿਆ ਜਾਂਦਾ ਹੈ, ਪਰ ਉਸ ਦੀ ਕਹਾਣੀ ਰਾਸ ਲੀਲ੍ਹਾ ਕਿਸੇ ਵਿਸ਼ੇਸ਼ ਵਿਚਾਰਧਾਰਾ ਤੋਂ ਮੁਕਤ, ਨਿਰੋਲ ਇੱਕ ਅਜਿਹੀ ਕਹਾਣੀ ਹੈ ਜਿਸ ਵਿੱਚ ਸਿੱਖਿਆ ਦਿੱਤੀ। ਤਿੰਨ ਪਾਤਰ ਹਨ: ਲੇਖਕ ਜਾਂ ਬਾਲ ਕ੍ਰਿਸ਼ਨ, ਉਸ ਦੀ ਮਾਂ ਰਾਧਾ, ਰਾਧਾ ਦਾ ਪਤੀ। ਇਸ ਕਹਾਣੀ ਦੀਆਂ ਮੁੱਖ ਘਟਨਾਵਾਂ ਹੇਠ ਲਿਖੇ ਅਨੁਸਾਰ ਹਨ। ਲੇਖਕ ਦਾ ਸਭ ਤੋਂ ਪਹਿਲਾਂ ਬਚਪਨ ਦੱਸਿਆ ਗਿਆ ਹੈ, ਜਦੋਂ ਉਸ ਦੀ ਉਮਰ 9-10 ਸਾਲ ਦੀ ਸੀ, ਔਰ ਇਹ ਵਰਣਨਯੋਗ ਹੈ ਕਿ ਲੇਖਕ ਖੁਦ ਇਸ ਕਹਾਣੀ ਦਾ ਪਾਤਰ ਦੇ ਤੌਰ ਤੇ ਸਾਡੇ ਸਾਹਮਣੇ ਆਇਆ ਹੈ। ਲੇਖਕ ਦੇ ਘਰ ਦੇ ਸਾਹਮਣੇ 60-65 ਸਾਲਾਂ ਦਾ ਹਿੰਦੂ ਵਪਾਰੀ ਰਹਿੰਦਾ ਸੀ, ਜਿਸ ਨੇ ਪੈਸੇ ਦੇ ਕੇ ਨੌਜਵਾਨ ਕੁੜੀ ਰਾਧਾ ਨਾਲ ਵਿਆਹ ਕਰਵਾਇਆ ਸੀ। ਕਹਾਣੀਕਾਰ ਉਸ ਨੂੰ ਬਾਬਾ ਕਹਿੰਦਾ ਸੀ, ਪਰ ਰਾਧਾ ਨਾਲ ਵਿਆਹ ਕਰਾਉਣ ਤੋਂ ਬਾਅਦ ਕਹਾਣੀਕਾਰ ਨੂੰ ਉਹ ਕਹਿੰਦਾ ਹੈ ਕਿ ਉਸ ਨੂੰ ਉਹ ਚਾਚਾ ਕਿਹਾ ਕਰੇ। ਚਾਚੇ ਦੇ ਘਰ ਜਾਣਾ, ਰਾਧਾ ਦੁਆਰਾ ਹਾਰ ਸ਼ਿੰਗਾਰ ਕਰਦਿਆਂ ਲੇਖਕ ਨੂੰ ਗਲਵੱਕੜੀ ਪਾਉਣਾ ਤੇ ਲੇਖਕ ਨੂੰ ਮਲਾਈ ਤੇ ਚੌਲ ਖਾਣ ਨੂੰ ਦੇਣਾ, ਇਹ ਲੇਖਕ ਵਾਸਤੇ ਬੜੀ ਅਚੰਭੇ ਦੀ, ਹੈਰਾਨੀ ਦੀ ਗੱਲ ਸੀ। ਜਦੋਂ ਲੇਖਕ ਸਕੂਲ ਤੋਂ ਆਇਆ ਤੀਸਰੇ ਦਿਨ, ਤਾਂ ਕਹਾਣੀਕਾਰ ਦੁਆਰਾ ਚਾਚੇ ਦੇ ਘਰ ਜਾਣਾ ਤੇ ਚਾਚੀ ਵੱਲੋਂ ਉਸ ਨੂੰ ਬਾਹਾਂ ਵਿੱਚ ਘੁੱਟਣਾ, ਗੋਡਿਆਂ ਭਾਰ ਹੋ ਕੇ ਉਸ ਨੂੰ ਆਪਣੇ ਸਾਥੀ ਵਜੋਂ ਆਪਣਾ ਸਮਝਣਾ, ਕਹਾਣੀਕਾਰ ਅੰਦਰ ਪਹਿਲੀ ਵਾਰ ਕੋਮਲਤਾ ਦਾ ਅਹਿਸਾਸ ਹੋਇਆ। ਉਸ ਦੇ ਸਰੀਰ ਵਿੱਚ ਕੰਬਣੀ ਛਿੜ ਗਈ। ਕਹਾਣੀਕਾਰ ਨੇ ਉਸ ਨੂੰ ਚਾਚੀ ਕਹਿ ਕੇ ਬੁਲਾਇਆ ਤਾਂ ਉਸਨੇ ਕਿਹਾ ਉਸ ਨੂੰ ਰਾਧਾ ਕਿਹਾ ਕਰੇ, ਤੇ ਉਸਨੇ ਕਹਾਣੀਕਾਰ ਦਾ ਸਕੂਲ ਵਾਲਾ ਬਸਤਾ ਮੋਢੇ ਤੋਂ ਲਾਹ ਕੇ ਉਸ ਨੂੰ ਕ੍ਰਿਸ਼ਨ ਜੀ ਦਾ ਰੂਪ ਵਿੱਚ ਸਜਾ ਦਿੱਤਾ ਤੇ ਇੱਕ ਲੰਮੀ ਜਿਹੀ ਸੋਟੀ ਹੱਥ ਵਿੱਚ ਫੜਾ ਕੇ ਕ੍ਰਿਸ਼ਨ ਦੀ ਬਾਂਸਰੀ ਬਣਾ ਦਿੱਤੀ। ਰੇਸ਼ਮੀ ਦਿੱਖ ਗੁਲਾਬੀ ਫੀਤੇ ਨਾਲ ਉਸ ਦੇ ਖੱਬੇ ਕੰਨ ਕੋਲ ਵਾਲਾਂ ਵਿੱਚ ਇੱਕ ਫੁੱਲ ਬਣਾ ਦਿੱਤਾ। ਫਿਰ ਉਸਨੇ ਸਾਹਮਣੇ ਲੱਗੀ ਕ੍ਰਿਸ਼ਨ ਦੀ ਤਸਵੀਰ ਨੂੰ ਵੇਖ ਕੇ ਉਸ ਤੋਂ ਪੀਲੀ ਧੋਤੀ ਬੰਨ੍ਹ ਦਿੱਤੀ। ਇਸ ਤੋਂ ਪਿੱਛੋਂ ਬੜੀ ਖੁਸ਼ ਹੋਈ ਤੇ ਉਸ ਨੂੰ ਕਹਾਣੀਕਾਰ ਨੂੰ ਝੂਟੇ ਦਿੱਤੇ ਤੇ ਮੱਥੇ ਦੇ ਵਾਲਾਂ ਨੂੰ ਚੁੰਮਿਆ। ਭਾਵ ਕਹਿਣ ਦਾ ਕਿ ਕਹਾਣੀਕਾਰ ਉਸ ਔਰਤ ਵੱਲ ਆਕਰਸ਼ਿਤ ਹੋ ਰਿਹਾ ਸੀ।
ਕਹਾਣੀਕਾਰ ਕਿਉਂਕਿ ਬੱਚਾ ਸੀ ਤੇ ਜਦੋਂ ਵੀ ਉਸ ਨੂੰ ਰਾਧਾ ਦੇ ਘਰ ਜਾਂਦਾ ਤੇ ਉਸ ਨੂੰ ਚੰਗਾ ਲੱਗਦਾ। ਉਹ ਉਸ ਨੂੰ ਚਾਂਦੀ ਦੇ ਗਲਾਸ ਵਿੱਚ ਦੁੱਧ ਲਿਆ ਦਿੰਦੀ। ਫਿਰ ਉਸਨੇ ਕਿਹਾ ਕਿ ਉਹ ਫੇਰ ਆਵੇ ਤੇ ਉਹ ਉਸ ਨੂੰ ਸੋਹਣਾ ਨੱਚ ਕੇ ਦਿਖਾਵੇਗੀ। ਇਸ ਤੋਂ ਬਾਅਦ ਕਹਾਣੀਕਾਰ ਫਿਰ ਅਗਲੇ ਦਿਨ ਰਾਧਾ ਦੇ ਘਰ ਗਿਆ। ਉਸਨੇ ਆਪਣੀ ਮਾਂ ਨੂੰ ਝੂਠ ਬੋਲਿਆ ਤੇ ਕਿ ਆਪਣੇ ਦੋਸਤ ਅਵਨਿੰਦਰ ਦੇ ਘਰ ਜਾਂਦਾ ਹੈ। ਉਹ ਝੂਠ ਬੋਲ ਕੇ ਰਾਧਾ ਦੇ ਘਰ ਗਿਆ। ਉਸਨੇ ਦੇਖਿਆ ਕਿ ਰਾਧਾ ਸ਼ਿੰਗਾਰ ਕਰਕੇ ਬੜੀ ਸੋਹਣੀ ਸੱਜ ਕੇ ਉਸ ਦੀ ਉਡੀਕ ਕਰ ਰਹੀ ਸੀ। ਕਹਾਣੀਕਾਰ ਨੂੰ ਬਹੁਤ ਸੋਹਣੀ ਲੱਗੀ। ਉਸਨੇ ਕਹਾਣੀਕਾਰ ਨੂੰ ਖਾਣ ਪੀਣ ਲਈ ਦੁੱਧ, ਫਲ, ਮੱਖਣ ਆਦਿ ਦਿੱਤੇ। ਉਸ ਨੂੰ ਚਮਚਿਆਂ ਨਾਲ ਖੁਦ ਖਵਾਉਣ ਲੱਗੀ। ਫਿਰ ਅਗਰਬੱਤੀ ਨਾਲ ਮਹਿਕਦੇ ਕਮਰੇ ਵਿੱਚ ਉਹ ਦੋਵੇਂ ਗਏ ਤੇ ਸ਼ਿੰਗਾਰ ਟੇਬਲ 'ਤੇ ਚਾਂਦੀ ਦੀ ਥਾਲੀ ਵਿੱਚ ਚਾਰ ਚੁਫੇਰੇ ਘਿਓ ਦੇ ਦੀਵੇ ਉਸਨੇ ਜਗਾਏ। ਰਾਧਾ ਨੇ ਨਵੀਂ ਪੀਲੀ ਰੇਸ਼ਮੀ ਸਾੜੀ ਕੱਢੀ, ਮੋਰਾਂ ਦੇ ਖੰਭਾਂ ਦਾ ਮੁਕਟ ਬਣਾਇਆ ਤੇ ਸ਼ਿੰਗਾਰ ਟੇਬਲ 'ਚੋਂ ਉਸਨੇ ਮੁਰਲੀ ਕੱਢੀ ਤੇ 10 ਮਿੰਟਾਂ ਵਿੱਚ ਹੀ ਕਹਾਣੀਕਾਰ ਨੂੰ ਧੋਤੀ, ਮੁਕਟ, ਸਿਹਰੇ ਤੇ ਬੰਸਰੀ ਨਾਲ ਸਜਾ ਦਿੱਤਾ। ਇੱਕ ਸਿਹਰਾ ਸਾਹਮਣੇ ਲੱਗੀ ਭਗਵਾਨ ਕ੍ਰਿਸ਼ਨ ਦੀ ਤਸਵੀਰ ਉੱਤੇ ਪਾ ਦਿੱਤਾ ਤੇ ਥਾਲੀ ਵਿੱਚ ਪੰਜ ਦੀਵੇ ਜਗਾ ਕੇ ਉਹ ਕਹਾਣੀਕਾਰ ਸਾਹਮਣੇ ਅੱਖਾਂ ਮੀਟ ਕੇ ਖੜ੍ਹੀ ਹੋ ਗਈ ਤੇ ਫਿਰ ਉਸਨੇ ਅੱਖਾਂ ਖੋਲ੍ਹੀਆਂ ਤੇ ਥਾਲੀ ਦੇ ਕੰਢੇ ਕੌਲੀ ਤੋਂ ਕੇਸਰ ਤੇ ਚੌਲਾਂ ਦਾ ਆਪਣੀ ਚੀਚੀ ਨਾਲ ਲਾ ਕੇ ਉਸਦੇ ਲੇਖਕ ਦੇ ਮੱਥੇ ਉੱਪਰ ਉਸਨੇ ਟਿੱਕਾ ਲਾ ਦਿੱਤਾ ਤੇ ਕਹਾਣੀਕਾਰ ਨੇ ਵੀ ਰਾਧਾ ਦੇ ਮੱਥੇ 'ਤੇ ਟਿੱਕਾ ਲਾ ਦਿੱਤਾ। ਇਸ ਪ੍ਰਕਾਰ ਦੋਹਾਂ ਨੇ ਇੱਕ ਰਾਸ ਲੀਲ੍ਹਾ ਰਚਾਈ, ਜਿਸ ਵਿੱਚ ਰਾਧਾ ਆਪਣੇ ਆਪ ਨੂੰ ਗੋਪੀ ਤੇ ਲੇਖਕ ਨੂੰ ਕ੍ਰਿਸ਼ਨ ਬਣਾ ਕੇ ਇੱਕ ਅਜਿਹਾ ਪ੍ਰੇਮ ਦਾ ਇਜ਼ਹਾਰ ਕਰਦੀ ਸੀ, ਜਿਹੜਾ ਪ੍ਰੇਮ ਦਾ ਇਜ਼ਹਾਰ ਹਿੰਦੂ ਮਿਥਾਸ ਦੇ ਵਿੱਚ ਰਾਧਾ ਅਤੇ ਕ੍ਰਿਸ਼ਨ ਜੀ ਦੇ ਪ੍ਰੇਮ ਨਾਲ ਜੁੜਿਆ ਹੈ। ਕਹਾਣੀਕਾਰ ਨੇ ਰਾਧਾ ਦੇ ਘਰ ਲੇਖਕ ਦਾ ਜਾਣ ਦੀ ਇਸ ਘਟਨਾ ਨੂੰ ਜਾਂ ਕਹਾਣੀਕਾਰ ਨੇ ਖੁਦ ਆਪਣਾ ਹੀ ਅਨੁਭਵ ਪੇਸ਼ ਕੀਤਾ ਹੈ ਕਿ ਉਹ 60-65 ਸਾਲ ਦੇ ਆਦਮੀ ਦੀ ਪਤਨੀ, ਜਿਹੜੀ ਕਿ 25 ਕੁ ਸਾਲ ਦੀ ਔਰਤ ਸੀ ਰਾਧਾ, ਉਸ ਦੇ ਘਰ ਲੇਖਕ ਜਾ ਕੇ ਉਸ ਦੇ ਅੰਦਰ ਜੋ ਜਜ਼ਬੇ ਸਨ ਔਰਤ ਦੇ, ਉਹਨਾਂ ਜਜ਼ਬਿਆਂ ਦੀ ਪੂਰਤੀ ਕਰਦਾ ਸੀ। ਇਹ ਕਹਾਣੀ ਦਾ ਜਿਹੜਾ ਵਿਸਥਾਰ ਹੈ, ਲਗਾਤਾਰ ਅੱਗੇ ਵਧਦਾ ਜਾਂਦਾ ਹੈ। ਜਦੋਂ ਰਾਧਾ ਕਹਾਣੀਕਾਰ ਦੇ ਮੱਥੇ 'ਤੇ ਟਿੱਕਾ ਲਾ ਰਹੀ ਸੀ ਤੇ ਉਹ ਕੰਬ ਉੱਠੀ। ਉਸ ਦੇ ਪੈਰਾਂ ਵਿੱਚੋਂ ਘੁੰਗਰੂਆਂ ਦੀ ਆਵਾਜ਼ ਆਉਣ ਲੱਗੀ। ਕਹਾਣੀਕਾਰ ਨੂੰ ਉਹ ਤਿਲਕਦੀ ਤੇ ਸੰਭਲਦੀ ਪ੍ਰਤੀਤ ਹੋਈ। ਉਸ ਨੇ ਸਮਝ ਲਿਆ ਕਿ ਨਾਚ ਸ਼ੁਰੂ ਹੋ ਗਿਆ ਹੈ। ਜਦੋਂ ਉਹ ਲੱਕ ਝੁਕਾਉਂਦੀ ਤਾਂ ਉਸ ਦੇ ਲੰਮੇ ਵਾਲ ਧਰਤੀ ਨੂੰ ਛੋਹ ਜਾਂਦੇ। ਉਸ ਦੀ ਚਾਲ ਲਗਾਤਾਰ ਤੇਜ਼ ਹੋ ਰਹੀ ਸੀ ਤੇ ਲਗਾਤਾਰ ਘੁੰਗਰੂ ਛਣਕ ਰਹੇ ਸਨ। ਜਗਦੀਆਂ ਜੋਤਾਂ ਨਾਲ ਕਹਾਣੀਕਾਰ ਦੇ ਦੁਆਲੇ ਇੱਕ ਚੱਕਰ ਬਣ ਗਿਆ। ਉਸ ਨੂੰ ਆਪਣੇ ਆਲੇ ਦੁਆਲੇ ਕਈ ਰਾਧਾ ਦਿਖਣ ਲੱਗੀਆਂ। ਉਸ ਨੂੰ ਆਪਣੀ ਕਈ ਸ਼ਕਲ ਦੇ ਕਈ ਮੁੰਡੇ ਉਸ ਵਿੱਚੋਂ ਪ੍ਰਤੀਤ ਹੋਏ। ਕਹਾਣੀਕਾਰ ਆਪਣੇ ਆਪ ਉੱਪਰ ਕਾਬੂ ਨਾ ਪਾ ਸਕਿਆ।
ਤੇ ਉਸਨੇ ਬੰਸਰੀ ਵਜਾਈ, ਜੋ ਉਸਨੇ ਕਿਸੇ ਤੋਂ ਸਿੱਖੀ ਨਹੀਂ ਸੀ। ਰਾਧਾ ਵੀ ਮਸਤੀ ਵਿੱਚ ਹੁਲਾਰੇ ਖਾ ਰਹੀ ਸੀ, ਪਰ ਉਸਦੇ ਹੱਥਾਂ ਵਿੱਚੋਂ ਦੀਵਿਆਂ ਵਾਲੀ ਥਾਲੀ ਡਿੱਗ ਨਹੀਂ ਸੀ ਰਹੀ। ਜਦੋਂ ਰਾਧਾ ਜ਼ਮੀਨ 'ਤੇ ਡਿੱਗ ਪਈ ਤਾਂ ਕਹਾਣੀਕਾਰ ਨੇ ਮੁਰਲੀ ਥੱਲੇ ਸੁੱਟ ਕੇ ਉਸ ਨੂੰ ਸੰਭਾਲਿਆ। ਪਤਾ ਨਹੀਂ ਉਸ ਵਿੱਚ ਇੰਨਾ ਜ਼ੋਰ ਕਿੱਥੋਂ ਆ ਗਿਆ ਸੀ। ਉਸਨੇ ਆਪਣੀ ਧੋਤੀ ਦੇ ਪੱਲੇ ਨਾਲ ਪੱਖਾ ਕਰਕੇ ਉਸ ਨੂੰ ਹੋਸ਼ ਵਿੱਚ ਲਿਆਂਦਾ। ਕਹਾਣੀਕਾਰ ਨੇ ਉਸ ਦੀ ਗੱਲ੍ਹ ਚੁੰਮੀ। ਕਹਾਣੀਕਾਰ ਦੇ ਸਰੀਰ ਵਿੱਚ ਕੰਬਣੀਆਂ ਛਿੜ ਗਈਆਂ। ਉਸਨੇ ਨੀਮ ਬੇਹੋਸ਼ੀ ਦੀ ਹਾਲਤ ਵਿੱਚ ਰਾਧਾ ਨੂੰ ਗਲਵੱਕੜੀ ਪਾ ਲਈ। ਉਸ ਦੀਆਂ ਬਾਹਾਂ ਵਿੱਚ ਨਿਸਲ ਹੋ ਕੇ ਰਾਧਾ ਡਿੱਗ ਪਈ। ਕਹਾਣੀਕਾਰ ਨੇ ਉਸ ਦੀਆਂ ਗੱਲ੍ਹਾਂ, ਬੁੱਲ੍ਹਾਂ, ਅੱਖਾਂ ਤੇ ਵਾਲਾਂ ਨੂੰ ਚੁੰਮਿਆ। ਇਸ ਪ੍ਰਕਾਰ ਇੱਕ 9-10 ਸਾਲ ਦੇ ਬੱਚੇ ਅੰਦਰ ਇੱਕ ਮਰਦ ਵਾਲੇ ਭਾਵ ਜਾਗ ਗਏ, ਜਦੋਂ ਉਸਨੇ ਰਾਧਾ ਨੂੰ ਇੱਕ ਉਸ ਤਰ੍ਹਾਂ ਦੇ ਰੂਪ ਵਿੱਚ ਦੇਖਿਆ, ਜਿਹੜਾ ਰੂਪ ਵਿੱਚ ਉਹ ਲੇਖਕ ਨੂੰ ਕ੍ਰਿਸ਼ਨ ਬਣਾ ਕੇ ਉਸ ਦੇ ਨਾਲ ਰਾਸ ਲੀਲ੍ਹਾ ਰਚਾ ਰਹੀ ਸੀ। ਕੁਝ ਚਿਰ ਮਗਰੋਂ ਰਾਧਾ ਨੇ ਅੱਖਾਂ ਖੋਲ੍ਹ ਕੇ ਬੰਦ ਕਰ ਲਈਆਂ ਤੇ ਉਸ ਤੋਂ ਬਾਅਦ ਕਹਾਣੀਕਾਰ ਦੀ ਮਾਂ ਉੱਥੇ ਆ ਗਈ। ਉਸਨੇ ਉਸ ਨੂੰ ਪੁੱਛਿਆ ਕਿ ਉਹ ਘਰ ਕਿਉਂ ਨਹੀਂ ਆਇਆ, ਤਾਂ ਉਸਨੇ ਕਿਹਾ ਕਿ ਦਰਵਾਜ਼ਾ ਖੁੱਲ੍ਹਾ ਸੀ ਤੇ ਉਹ ਰਾਧਾ ਦੇ ਘਰ ਆ ਗਿਆ। ਉਸ ਨੂੰ ਰਾਧਾ ਨੇ ਕ੍ਰਿਸ਼ਨ ਦਾ ਪਹਿਰਾਵਾ ਪਹਿਨਾ ਦਿੱਤਾ ਹੈ। ਹੌਲੀ-ਹੌਲੀ ਕਹਾਣੀਕਾਰ ਹਰ ਰੋਜ਼ ਰਾਧਾ ਦੇ ਘਰ ਜਾਣ ਲੱਗਾ। ਉਸ ਦੀ ਭੁੱਖ ਘਟਣ ਲੱਗੀ ਤੇ ਕਿਉਂਕਿ ਉਹ ਰਾਧਾ ਦੇ ਘਰੋਂ ਰੋਟੀ ਖਾ ਲੈਂਦਾ ਸੀ ਤੇ ਆਪਣੀ ਮਾਂ ਕੋਲ ਆ ਕੇ ਰਾਤ ਦੀ ਰੋਟੀ ਨਹੀਂ ਸੀ ਖਾਂਦਾ, ਜਿਸ ਕਰਕੇ ਮਾਂ ਨੇ ਡਾਕਟਰ ਨੂੰ ਦਿਖਾਇਆ। ਡਾਕਟਰ ਨੇ ਕਿਹਾ ਸਿਹਤ ਠੀਕ ਹੈ, ਸਕੂਲ ਦੀ ਰਿਪੋਰਟ ਵੀ ਵਧੀਆ ਸੀ। ਤੇ ਇਸ ਤੋਂ ਬਾਅਦ ਮਾਂ ਇਹ ਘੋਖ ਕਰਨ ਲੱਗੀ ਕਿ ਉਸ ਦਾ ਪੁੱਤਰ ਰਾਤ ਦੀ ਰੋਟੀ ਕਿਉਂ ਨਹੀਂ ਖਾਂਦਾ। ਤੇ ਉਸਨੇ ਇੱਕ ਦਿਨ ਉਸ ਨੂੰ ਰਾਧਾ ਦੇ ਘਰ ਜਾਂਦਿਆਂ ਵੇਖ ਲਿਆ। ਉਹ ਵੀ ਉਸ ਦੇ ਮਗਰ ਮਗਰ ਹੋ ਤੁਰੀ। ਕਿੰਨਾ ਚਿਰ ਬਾਹਰ ਖੜ੍ਹੀ ਹੋਈ ਅੰਦਰਲੀਆਂ ਗੱਲਾਂ ਦੀ ਬਿੜਕ ਲੈਂਦੀ ਰਹੀ। ਜਦੋਂ ਰਾਧਾ ਤੇ ਲੇਖਕ ਦਾ ਨਾਚ ਖਤਮ ਹੋਇਆ ਤੇ ਰਾਧਾ ਨੇ ਬੜੀ ਤੇਜ਼ੀ ਨਾਲ ਕਹਾਣੀਕਾਰ ਦੇ ਕੱਪੜੇ ਲਾਹ ਕੇ ਪਹਿਲਾਂ ਵਾਲੇ ਕੱਪੜੇ ਪਵਾ ਦਿੱਤੇ ਤੇ ਉਸ ਦਾ ਮੂੰਹ ਧੁਆ ਕੇ ਉਸ ਨੂੰ ਅੰਦਰ ਲੁਕਾ ਦਿੱਤਾ। ਲੇਖਕ ਦੀ ਮਾਂ ਵੱਲੋਂ ਪੁੱਛਣ 'ਤੇ ਕਿ ਕ੍ਰਿਸ਼ਨ ਉਹਨਾਂ ਦੇ ਘਰ ਆਇਆ ਹੈ ਜਾਂ ਨਹੀਂ, ਉਸਨੇ ਕਿਹਾ ਕਿ ਉਸ ਨੂੰ ਨਹੀਂ ਪਤਾ। ਉਸੇ ਵਕਤ ਲੇਖਕ ਦੀ ਮਾਂ ਰਾਧਾ ਨੂੰ ਪਿੱਛੇ ਕਰਕੇ ਅੰਦਰ ਚਲੀ ਗਈ ਤੇ ਥੋੜ੍ਹੀ ਦੇਰ ਬਾਅਦ ਲੇਖਕ ਨੂੰ ਬਾਂਹ ਤੋਂ ਫੜ ਕੇ ਖਿੱਚ ਲਿਆਈ। ਉਹ ਲੇਖਕ ਦੀ ਮਾਂ ਨੂੰ ਕਹਿਣ ਲੱਗੀ ਕਿ ਉਸ ਨੂੰ ਨਹੀਂ ਪਤਾ ਕਿ ਕਾਕਾ ਜਾਂ ਲੇਖਕ ਉਸ ਦੇ ਘਰ ਕਦੋਂ ਆਇਆ ਹੈ। ਘਰ ਵਿੱਚ ਖਿੱਲਰੀਆਂ ਚੀਜ਼ਾਂ ਤੇ ਜਗਦੀਆਂ ਜੋਤਾਂ ਦਾ ਜਦੋਂ ਲੇਖਕ ਦੀ ਮਾਂ ਨੇ ਨਜ਼ਾਰਾ ਵੇਖਿਆ ਤੇ ਉਸਨੇ ਸ਼ੱਕ ਭਰੀ ਨਜ਼ਰ ਨਾਲ ਰਾਧਾ ਨੂੰ ਤੱਕਿਆ ਤੇ ਫਿਰ ਬੜੀ ਨਫ਼ਰਤ ਤੇ ਹੰਕਾਰ ਨਾਲ ਲੇਖਕ ਨੂੰ ਬਾਹੋਂ ਫੜਦੀ ਘਸੀਟਦੀ ਹੋਈ ਘਰ ਵੱਲ ਲੈ ਚਲੀ ਗਈ। ਉਸਨੇ ਕਹਾਣੀਕਾਰ ਨੂੰ ਕੁੱਟਿਆ। ਰਾਧਾ ਉਸ ਨੂੰ ਛਡਾਉਣ ਵਾਸਤੇ ਬਾਹਰ ਨਿਕਲੀ, ਪਰ ਮੁੜ ਗਈ। ਕਹਾਣੀਕਾਰ ਨੂੰ ਆਪਣੀ ਮਾਂ ਕੋਲੋਂ ਚਪੇੜਾਂ ਪਈਆਂ ਤੇ ਇਸ ਤੋਂ ਬਾਅਦ ਕਹਾਣੀਕਾਰ ਨੂੰ ਕਮਰੇ ਵਿੱਚ ਡੱਕ ਦਿੱਤਾ ਗਿਆ। ਪਿਤਾ ਦੇ ਆਉਣ 'ਤੇ ਉਸ ਦੀ ਝਾਈ ਜਾਂ ਉਸ ਦੀ ਮਾਂ ਨੇ ਪਿਤਾ ਨੂੰ ਸ਼ਿਕਾਇਤ ਲਾਈ ਕਿ ਸਾਹਮਣੇ ਵਾਲੀ ਰਾਧਾ ਇੱਕ ਜਾਦੂਗਰਨੀ ਹੈ, ਜੋ ਉਸ ਦੇ ਪੁੱਤਰ 'ਤੇ ਪਤਾ ਨਹੀਂ ਕੀ ਜਾਦੂ ਕਰਦੀ ਰਹਿੰਦੀ ਹੈ। ਉਸ ਵੇਲੇ ਲੇਖਕ ਦੇ ਪਿਤਾ ਨੇ ਕਿਹਾ ਕਿ ਉਹ ਸਵੇਰੇ ਉਸ ਬੁੱਢੇ ਭਾਵ ਰਾਧਾ ਦੇ ਪਤੀ ਨੂੰ ਮਿਲ ਕੇ ਇਸ ਗੱਲ ਦਾ ਉਲਾਂਭਾ ਦੇਵੇਗਾ। ਉਸੇ ਦਿਨ ਤੋਂ ਜਦੋਂ ਲੇਖਕ ਸਕੂਲ ਤੋਂ ਵਾਪਸ ਆਇਆ, ਉਸ ਨੇ ਰਾਧਾ ਦੇ ਦਰਵਾਜ਼ੇ ਵੱਲ ਦੇਖਿਆ ਕਿ ਰਾਧਾ ਦਾ ਦਰਵਾਜ਼ਾ ਬਿਲਕੁਲ ਬੰਦ ਖੁੱਲ੍ਹਾ ਪਿਆ ਸੀ, ਅੰਦਰ ਕੋਈ ਸਮਾਨ ਨਹੀਂ ਸੀ, ਕਮਰੇ ਵਿੱਚ ਕੋਈ ਨਹੀਂ ਸੀ। ਕਹਾਣੀਕਾਰ ਨੂੰ ਇੰਜ ਲੱਗਿਆ ਜਿਵੇਂ ਕਿਸੇ ਨੇ ਉਸ ਦਾ ਕੋਈ ਅੰਗ ਕੱਟ ਦਿੱਤਾ ਹੋਵੇ। ਉਹ ਕਮਰੇ ਦੀ ਇੱਕ ਨੁੱਕਰ ਵੱਲ ਗਿਆ ਤੇ ਰੋਣ ਲੱਗ ਪਿਆ। ਅਚਾਨਕ ਉਸ ਦੀ ਮਾਂ ਆਈ, ਉਸ ਨੂੰ ਬਾਹੋਂ ਫੜ ਕੇ ਧੂੰਦੀ ਹੋਈ ਘਰ ਵੱਲ ਲੈ ਗਈ। ਇੱਥੇ ਹੀ ਕਹਾਣੀ ਦਾ ਅੰਤ ਹੋ ਜਾਂਦਾ ਹੈ। ਅੰਤ ਵਿੱਚ ਕਹਾਣੀਕਾਰ ਦੱਸਦਾ ਹੈ ਕਿ ਰਾਧਾ ਨਾਮ ਦੀ ਪਾਤਰ ਛੋਟੀ ਉਮਰ ਦੀ ਹੈ, ਪਰ ਉਸ ਦਾ ਵਿਆਹ ਵਡੇਰੀ ਉਮਰ ਦੇ ਵਿਅਕਤੀ ਨਾਲ ਹੋ ਗਿਆ ਸੀ, ਜਿਸ ਦਾ ਲਗਭਗ ਉਸ ਨਾਲੋਂ 40 ਸਾਲ ਦਾ ਫਰਕ ਹੈ। ਇਸ ਫਰਕ ਕਾਰਨ ਉਹ ਆਪਣੇ ਪਤੀ ਕੋਲੋਂ ਭਾਵਨਾਤਮਕ ਤੌਰ 'ਤੇ ਅਤੇ ਸਰੀਰਕ ਤੌਰ 'ਤੇ ਸੁੱਖ ਤੇ ਸੰਤੁਸ਼ਟੀ ਪ੍ਰਾਪਤ ਕਰਨ ਤੋਂ ਅਸਮਰੱਥ ਹੈ ਤੇ ਆਪਣੇ ਇਸ ਸੰਤੁਸ਼ਟੀ ਨੂੰ ਪੂਰਾ ਕਰਨ ਲਈ ਇੱਕ ਛੋਟੇ ਬੱਚੇ ਨਾਲ ਦੋਸਤੀ ਕਰਨਾ ਚਾਹੁੰਦੀ ਹੈ ਤੇ ਉਸ ਨੂੰ ਆਪਣੇ ਘਰ ਸੱਦ ਕੇ ਸ਼੍ਰੀ ਕ੍ਰਿਸ਼ਨ ਦਾ ਰੂਪ ਧਾਰਨ ਕਰਕੇ ਖੁਦ ਰਾਧਾ ਬਣ ਕੇ ਇੱਕ ਪ੍ਰੇਮ ਤੇ ਰਾਸ ਲੀਲ੍ਹਾ ਰਚਾਉਂਦੀ ਹੈ, ਜਿਸ ਤੋਂ ਉਹ ਆਪਣੀ ਮਾਨਸਿਕ ਸੰਤੁਸ਼ਟੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਦੀ ਹੈ। ਕਹਾਣੀਕਾਰ ਦੱਸਣਾ ਚਾਹੁੰਦਾ ਹੈ ਕਿ ਨਾਰੀ ਦੀ ਸਥਿਤੀ ਸਮਾਜ ਵਿੱਚ ਬਹੁਤ ਤਰਸਯੋਗ ਹੈ, ਜਿਸ ਨੂੰ ਆਪਣੇ ਫੈਸਲੇ ਲੈਣ ਦਾ ਅਧਿਕਾਰ ਨਹੀਂ, ਉਸ ਨੂੰ ਵਸਤੂ ਵਾਂਗੂ ਖਰੀਦਿਆ ਜਾਂਦਾ ਹੈ। ਜਿਸ ਪ੍ਰਕਾਰ 65 ਸਾਲ ਦੀ ਉਮਰ ਦੀ ਰਾਧਾ ਦੇ ਪਤੀ ਨੇ ਉਸ ਨੂੰ ਪੈਸੇ ਦੇ ਕੇ ਖਰੀਦ ਕੇ ਆਪਣੀ ਪਤਨੀ ਬਣਾ ਲਿਆ ਤੇ ਇੱਕ ਜਾਇਦਾਦ ਵਾਂਗੂ ਉਸ ਉੱਤੇ ਕਬਜ਼ਾ ਕਰ ਲਿਆ। ਇਹ ਔਰਤ ਦੀ ਸਮਾਜਿਕ ਸਥਿਤੀ ਨਾਲ ਜੁੜੀ ਹੋਈ ਕਹਾਣੀ ਹੈ। ਇਹ ਕਹਾਣੀ ਮਨੋਵਿਗਿਆਨਕ ਹੀ ਵੀ ਹੈ, ਕਿਉਂਕਿ ਇਸ ਵਿੱਚ 9-10 ਸਾਲਾਂ ਦੇ ਮੁੰਡੇ ਕ੍ਰਿਸ਼ਨ ਵੱਲੋਂ ਆਪਣੇ ਤੋਂ ਵੱਡੀ ਰਾਧਾ ਨਾਲ ਪ੍ਰੇਮ ਲੀਲਾ ਰਚਾਉਣਾ ਤੇ ਰਾਧਾ ਦੁਆਰਾ ਆਪਣੀਆਂ ਬਾਹਾਂ ਵਿੱਚ ਘੁੱਟੇ ਜਾਣ ਤੇ ਉਸਦੇ ਸਰੀਰ ਨਾਲ ਆਪਣੇ ਸਰੀਰ ਦੇ ਛੋਹੇ ਜਾਣ ਤੇ ਅਨੋਖਾ ਆਨੰਦ ਪ੍ਰਾਪਤ ਕਰਨਾ ਵੀ ਇਸ ਕਹਾਣੀ ਦਾ ਮੁੱਖ ਵਿਸ਼ਾ ਹੈ। ਕਹਾਣੀਕਾਰ ਪੰਜਾਬ ਦੇ ਸੱਭਿਆਚਾਰ ਬਾਰੇ ਦੱਸਦਾ ਹੈ ਕਿ ਪੁਰਾਣੇ ਸਮੇਂ ਦੇ ਵਿੱਚ ਔਰਤਾਂ ਨੂੰ ਖਰੀਦਣ ਦੀ ਪ੍ਰਥਾ ਸੀ। ਵਿਸ਼ੇਸ਼ ਕਰਕੇ ਬੰਗਾਲ ਜਾਂ ਬਿਹਾਰ ਤੋਂ ਔਰਤਾਂ ਨੂੰ ਖਰੀਦ ਕੇ ਮਰਦ ਆਪਣੀਆਂ ਪਤਨੀਆਂ ਬਣਾ ਲੈਂਦੇ ਸਨ ਤੇ ਵਡੇਰੀ ਉਮਰ ਦੇ ਜਿਹੜੇ ਮਰਦ ਹੋ ਜਾਂਦੇ ਸਨ, ਜਿਨ੍ਹਾਂ ਦਾ ਵਿਆਹ ਨਹੀਂ ਸੀ ਹੁੰਦਾ, ਉਹ ਇਹਨਾਂ ਔਰਤਾਂ ਨੂੰ ਖਰੀਦ ਲੈਂਦੇ ਸਨ। ਲੇਖਕ ਨੇ ਪੁਰਾਣੇ ਸੱਭਿਆਚਾਰ ਦਾ ਵੀ ਇਸ ਵਿੱਚ ਪ੍ਰਗਟਾਵਾ ਕੀਤਾ ਹੈ। ਇਸ ਦੀ ਮੁੱਖ ਪਾਤਰ ਰਾਧਾ ਦਾ ਪਤੀ ਰਾਧਾ ਨੂੰ ਆਪਣੀ ਇੱਕ ਜਾਇਦਾਦ ਵਾਂਗੂ ਸਮਝਦਾ ਹੋਇਆ ਉਸ ਨੂੰ ਕ੍ਰਿਸ਼ਨ ਭਾਵ ਲੇਖਕ ਤੋਂ ਦੂਰ ਲੈ ਜਾਂਦਾ ਹੈ, ਜੋ ਲੇਖਕ ਨਾਲ ਮੁੜ ਨਾ ਮਿਲ ਸਕੇ ਤੇ ਆਪਣੇ ਪ੍ਰੇਮ ਭਾਵ ਨਾ ਪ੍ਰਗਟ ਕਰ ਸਕੇ।
ਰਾਸ ਲੀਲ੍ਹਾ ਕਹਾਣੀ ਵਿੱਚ ਮਨੁੱਖ ਦੇ ਮਨ ਵਿੱਚ ਬਚਪਨ ਤੋਂ ਨਿਵਾਸ ਕਰਨ ਵਾਲੇ ਭਾਵਾਂ ਦਾ ਪ੍ਰਗਟਾਵਾ ਹੈ। ਇਹਨਾਂ ਭਾਵਾਂ ਵਿੱਚ ਕਾਮ ਰੁਚੀ ਦੇ ਭਾਵ ਵੀ ਹਨ। ਕਹਾਣੀਕਾਰ ਦੱਸਦਾ ਹੈ ਕਿ ਜੇਕਰ ਇਸ ਕਾਮ ਰੁਚੀ ਦੀ ਤ੍ਰਿਪਤੀ ਨਾ ਹੋਵੇ ਤਾਂ ਕਈ ਵਾਰ ਉਹ ਧਾਰਮਿਕ ਭਾਵ ਵਿੱਚ ਤਬਦੀਲ ਹੋ ਜਾਂਦੀ ਹੈ। ਨਾਲ ਹੀ ਇਸ ਵਿੱਚ ਸਮਾਜਿਕ ਤੇ ਮਾਨਵ ਵਿਗਿਆਨਕ ਛੋਹਾਂ ਨੂੰ ਪ੍ਰਗਟਾਇਆ ਹੈ। ਕਹਾਣੀਕਾਰ ਨੇ ਇਸ ਵਿਸ਼ੇ ਨੂੰ ਬੜੀ ਕਲਾਤਮਕਤਾ ਨਾਲ ਸਿਰਜਿਆ ਹੈ। ਇਸ ਵਿੱਚ ਰੋਮਾਂਟਿਕ ਪਲਾਟ ਦੇ ਨਾਲ-ਨਾਲ ਧਾਰਮਿਕ ਰੁਚੀਆਂ ਨੂੰ ਵੀ ਜੋੜਿਆ ਗਿਆ ਹੈ। ਪੰਜਾਬੀ ਕਹਾਣੀ ਦੀ ਸ਼ਾਹਰਾਹ ਪੁਸਤਕ ਦੀ ਸੰਪਾਦਕਾ ਡਾਕਟਰ ਰਮਿੰਦਰ ਕੌਰ ਅਨੁਸਾਰ ਸੁਜਾਨ ਸਿੰਘ ਦੀ ਕਹਾਣੀ "ਰਾਸ ਲੀਲ੍ਹਾ" PunjabiKahani ਦੇ ਇਤਿਹਾਸ ਵਿੱਚ ਇੱਕ ਮੀਲ ਪੱਥਰ ਵਜੋਂ ਜਾਣੀ ਜਾਂਦੀ ਹੈ। ਕਹਾਣੀ ਦਾ ਨਾਮ ਰਾਸ ਲੀਲ੍ਹਾ ਇੱਕ ਬਹੁ-ਅਰਥੀ ਚਿੰਨ੍ਹ ਹੈ। ਰਾਧਾ ਤੇ ਬਾਲ ਕ੍ਰਿਸ਼ਨ ਦੀ ਆਪਸੀ ਲੀਲਾ ਤੇ ਨੇੜਤਾ ਕੋਈ ਧਾਰਮਿਕ ਕਾਰਜਾਂ ਨੂੰ ਨਿਭਾ ਕੇ ਆਪਣੇ ਜਵਾਨ ਭਾਵਾਂ ਦੀ ਤਰਜਮਾਨੀ ਬਣ ਜਾਂਦੀ ਹੈ। ਇਹ ਕੇਵਲ ਅਧਿਆਤਮਕ ਜਾਂ ਆਤਮਿਕ ਸੰਤੁਸ਼ਟੀ ਤੱਕ ਸੀਮਤ ਨਾ ਰਹਿ ਕੇ ਜਿਸਮਾਨੀ ਉਮੰਗਾਂ ਜਾਂ ਤਰੰਗਾਂ ਦੀ ਪੂਰਤੀ ਬਣ ਜਾਂਦੀ ਹੈ। ਇਸ ਕਹਾਣੀ ਦਾ ਅਗਲਾ ਵਿਸ਼ਾ ਅਣਜੋੜ ਵਿਆਹ ਵੀ ਹੈ। ਇਸ ਕਹਾਣੀ ਦਾ ਮੁੱਖ ਵਿਸ਼ਾ ਹੈ। ਕਹਾਣੀਕਾਰ ਨੇ ਆਰਥਿਕ ਨਾ-ਬਰਾਬਰੀ ਨੂੰ ਪਿਛੋਕੜ ਵਿੱਚ ਰੱਖ ਕੇ ਇਸ 'ਤੇ ਪੈਦਾ ਹੋਏ ਮਨ ਦੇ ਦੁੱਖ ਤੇ ਹੋਰ ਗੁੱਝੀਆਂ ਹਰਕਤਾਂ ਦੀ ਪੇਸ਼ਕਾਰੀ ਕੀਤੀ ਹੈ। ਬਾਲ ਪਾਤਰ ਕਿਵੇਂ ਆਪਣੇ ਹਾਣ ਵਿੱਚ ਖੁਸ਼ ਤੇ ਸੰਤੁਸ਼ਟ ਦਿਖਾਈ ਦਿੰਦੇ ਹਨ, ਅਜਿਹੀ ਮਨੋਸਥਿਤੀ ਦਾ ਪ੍ਰਗਟਾਵਾ ਰਾਸ ਲੀਲ੍ਹਾ ਵਿੱਚ ਕੀਤਾ ਗਿਆ ਹੈ। ਇਸ ਸਾਰੀ ਲੀਲਾ ਤੋਂ ਜਿੱਥੇ ਬਾਲ ਕ੍ਰਿਸ਼ਨ ਦੀ ਮਾਂ ਜਦੋਂ ਵਾਕਫ ਹੁੰਦੀ ਹੈ, ਉਸ ਦਾ ਵਿਰੋਧ ਕਰਦੀ ਹੈ, ਉੱਥੇ ਰਾਧਾ ਦਾ ਪਤੀ ਵੀ ਉਸ ਨੂੰ ਬਰਦਾਸ਼ਤ ਨਾ ਕਰਦਾ ਹੋਇਆ ਰਾਧਾ ਨੂੰ ਕਿਤੇ ਦੂਰ ਲੈ ਜਾਂਦਾ ਹੈ। ਇਸ ਤਰ੍ਹਾਂ ਪਾਤਰਾਂ ਦੀ ਪ੍ਰੇਮ ਲੀਲਾ ਅੱਧ ਵਾਟੇ ਰਹਿ ਜਾਂਦੀ ਹੈ। ਇਹ ਕਹਾਣੀ ਬਿਨਾਂ ਕਿਸੇ ਉਪਦੇਸ਼ ਦਿੱਤਿਆਂ ਅਣਜੋੜ ਸਥਿਤੀ ਵਿੱਚ ਫਸੇ ਪਾਤਰਾਂ ਦੀਆਂ ਮਾਨਸਿਕ ਭਾਵਨਾਵਾਂ ਤੇ ਉਹਨਾਂ ਦੀ ਬੇਵਸੀ ਦਾ ਪ੍ਰਗਟਾਵਾ ਕਰਦੀ ਹੈ। ਇਹ ਕਹਾਣੀ ਇਹ ਵੀ ਦੱਸਦੀ ਹੈ ਕਿ ਵਿਆਹ ਵਰਗਾ ਰਿਸ਼ਤਾ ਬਰਾਬਰ ਦੀ ਉਮਰ ਵਾਲੇ ਵਿਅਕਤੀਆਂ ਵਿੱਚ ਹੀ ਵਧੇਰੇ ਖੁਸ਼ੀ ਨਾਲ ਨਿਭਾਇਆ ਜਾ ਸਕਦਾ ਹੈ। ਇਸ ਪ੍ਰਕਾਰ ਰਾਸ ਲੀਲ੍ਹਾ ਕਹਾਣੀ ਵਿੱਚ ਸਾਨੂੰ ਸਮਾਜ ਵਿੱਚ ਔਰਤ ਦੀ ਕਰੁਣਾਮਈ ਸਥਿਤੀ ਦਾ ਵਰਣਨ ਮਿਲਦਾ ਹੈ, ਜਿੱਥੇ ਉਸ ਨੂੰ ਇੱਕ ਵਸਤੂ ਵਾਂਗ ਵਿਹਾਰ ਕੀਤਾ ਜਾਂਦਾ ਹੈ ਤੇ ਉਸ ਦਾ ਪਤੀ ਉਸ ਨੂੰ ਇੱਕ ਜਾਇਦਾਦ ਸਮਝ ਕੇ ਰੱਖਦਾ ਹੈ ਤੇ ਉਹ ਆਪਣੀ ਸਰੀਰਕ ਤੇ ਭਾਵਨਾਤਮਕ ਰੁਚੀਆਂ ਨੂੰ ਪੂਰਾ ਕਰਨ ਲਈ ਇੱਕ 9-10 ਸਾਲ ਦੇ ਬੱਚੇ ਨਾਲ ਆਪਣਾ ਪ੍ਰੇਮ ਜ਼ਾਹਰ ਕਰਦੀ ਹੈ, ਜਿਸ ਤੋਂ ਉਸਦੇ ਮਨ ਦੀ ਅਤ੍ਰਿਪਤੀ ਦਾ ਪਤਾ ਲੱਗਦਾ ਹੈ। ਇਸ ਤੋਂ ਇਲਾਵਾ ਕਹਾਣੀਕਾਰ ਨੇ ਇਸ ਕਹਾਣੀ ਵਿੱਚ ਬਾਲ ਮਨ ਦਾ ਪ੍ਰਗਟਾਵਾ ਕੀਤਾ ਹੈ ਕਿ ਛੋਟੇ ਬੱਚੇ ਨੂੰ ਵੀ ਕਈ ਵਾਰ ਦੂਸਰੇ ਔਰਤਾਂ, ਖਾਸ ਕਰਕੇ ਜੇਕਰ ਉਹ ਲੜਕਾ ਹੈ ਤਾਂ ਉਸਨੂੰ ਔਰਤਾਂ ਵੀ ਆਪਣੇ ਵੱਲ ਆਕਰਸ਼ਿਤ ਕਰਦੀਆਂ ਹਨ, ਜਿਸ ਤਰ੍ਹਾਂ ਇਸ ਕਹਾਣੀ ਵਿੱਚ ਰਾਧਾ ਨੇ ਉਸਨੂੰ ਆਪਣੇ ਵੱਲ ਆਕਰਸ਼ਿਤ ਕਰਨ ਦੀ ਕੋਸ਼ਿਸ਼ ਕੀਤੀ, ਉਸਨੂੰ ਖੁਆ ਪਿਆ ਕੇ, ਉਸਨੂੰ ਸੁੰਦਰ ਤਰੀਕੇ ਨਾਲ ਸਜਾ ਕੇ, ਪ੍ਰੇਮ ਲੀਲਾ ਰਚਾ ਕੇ ਉਸਨੇ ਇਹ ਕਾਰਜ ਕੀਤਾ।